ਸਾਡੇ ਨਾ ਸਮਾਜ ਦੇ ਵਿੱਚ ਜਿਹੜੀ ਜਿਉਣ ਦੀ ਪਰਿਭਾਸ਼ਾ ਹੈ, ਉਹ ਸਰੀਰਕ ਪੱਖ ਤੋਂ ਮੰਨੀ ਗਈ ਹੈ। ਇਹ ਸਮਾਜ ਦੀ ਪਰਿਭਾਸ਼ਾ ਹੈ, ਇਹ ਸਮਾਜ ਦੀ ਡੈਫੀਨੇਸ਼ਨ ਹੈ। ਜਿਹੜੇ ਬੰਦੇ ਨੇ ਚੰਗਾ ਖਾਧਾ, ਜਿਹੜੇ ਬੰਦੇ ਨੇ ਚੰਗਾ ਆਪਣੇ ਤਨ ਤੇ ਪਹਿਨ ਲਿਆ, ਮਤਲਬ ਇਦਾਂ ਗੱਲ ਨਿਬੇੜੀਏ ਕਿ ਦੁਨੀਆ ਦੀ ਹਰ ਸਹੂਲਤ ਉਹਦੀ ਝੋਲੀ ਵਿੱਚ ਹੋਵੇ, ਦੁਨੀਆ ਦੀ, ਧਰਮ ਦੀ ਨਹੀਂ, ਦੁਨੀਆ ਦੀ ਹਰ ਸਹੂਲਤ ਉਸ ਮਨੁੱਖ ਦੀ ਝੋਲੀ ਵਿੱਚ ਹੋਵੇ ਤੇ ਲੋਕ ਪਤਾ ਕੀ ਕਹਿੰਦੇ ਆ ਵੀ ਇਹ ਬੰਦਾ ਬਹੁਤ ਚੰਗਾ ਬਈ, ਅਸਲ ਵਿੱਚ ਤਾਂ ਇਹਦਾ ਜਿਉਣਾ ਹੈ। ਇਹ ਆਮ ਹੀ ਲਫ਼ਜ਼ ਬੋਲਿਆ ਜਾਂਦਾ। ਜੇ ਕੋਈ ਚੰਗਾ ਖਾ ਲਵੇ, ਮਹਿੰਗੇ ਪਦਾਰਥ ਖਾ ਲਵੇ, ਆਪਾਂ ਕਹਿੰਦੇ ਆ ਸਮਾਜ ਦੀ ਭਾਸ਼ਾ ਦੇ ਅਰਥ ਕਰਨ ਲੱਗੇ ਆ, ਧਰਮ ਦੀ ਭਾਸ਼ਾ ਦੇ ਅਰਥ ਨਹੀਂ ਇਹ। ਆਪਾਂ ਕਹਿੰਦੇ ਆ ਫਲਾਨੇ ਬੰਦੇ ਦਾ ਜਿਉਣਾ ਵਧੀਆ ਭਾਈ, ਉਹ ਚੰਗੀ ਤਰ੍ਹਾਂ ਜਿਉਂਦਾ ਵਾ, ਉਹਨੂੰ ਜਿਉਣਾ ਆਉਂਦਾ। ਮਤਲਬ ਸਾਡੀ ਪਰਿਭਾਸ਼ਾ ਕੀ ਹੈ ਵੀ ਚੰਗਾ ਖਾ ਲਿਆ, ਇਹ ਜਿਉਣਾ ਹੈ। ਚੰਗਾ ਸਰੀਰ ਤਨ ਤੇ ਪਹਿਨ ਲਿਆ, ਇਹ ਬਸ ਜਿਉਣਾ ਹੈ। ਚੰਗੀਆਂ ਸਹੂਲਤਾਂ ਆਪਣੀ ਜੀਵਨ ਵਿੱਚ ਵਸਾ ਲੈਣੀਆਂ, ਸਾਡੀ ਭਾਸ਼ਾ ਕਹਿੰਦੀ ਕਿ ਮਨੁੱਖ ਦਾ ਜਿਉਣਾ ਹੈ। ਪਰ ਜਦੋਂ ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹਾਂਗੇ, ਸਤਿਗੁਰੂ ਜੀ ਤੁਸੀਂ ਦੱਸੋ ਵੀ ਤੁਹਾਡੀ ਸੋਚ ਮੁਤਾਬਕ, ਆਪ ਜੀ ਦੀ ਵਿਚਾਰ ਮੁਤਾਬਕ, ਆਪ ਜੀ ਦੇ ਗਿਆਨ ਦੇ ਮੁਤਾਬਕ ਜਿਉਣਾ ਕੀ ਹੈ ਭਲਾ? ਤੇ ਗੁਰੂ ਸ-, ਗੁਰੂ ਸਾਹਿਬ ਕਹਿਣਗੇ, ਬੰਦਿਆ ਪਹਿਲਾਂ ਤੇ ਮੈਂ ਤੇਰਾ ਜਵਾਬ ਦਿੰਦਾ ਵਾਂ। ਤੂੰ ਕਹਿੰਦਾ ਨਾ ਵੀ ਖਾਣਾ ਹੀ ਜ਼ਿੰਦਗੀ ਹੈ, ਖਾਣਾ ਹੀ ਜਿਉਣਾ ਵਾ, ਤੂੰ ਕਹਿੰਦਾ ਵੀ ਪਹਿਨਣਾ ਹੀ ਜਿਉਣਾ ਵਾ, ਪਹਿਨਣਾ ਹੀ ਜ਼ਿੰਦਗੀ ਹੈ। ਇਹ ਸਾਰੀਆਂ ਗੱਲਾਂ ਦਾ ਰੱਦ ਸਤਿਗੁਰੂ ਨੇ ਬਾਣੀ ਵਿੱਚ ਇੱਦਾਂ ਕੀਤਾ। ਆਪ ਜੀ ਰੋਜ਼ ਦਰਸ਼ਨ ਕਰਦੇ ਹੋਵੋਗੇ, ਜਦੋਂ ਕਿਤੇ ਬਾਣੀ ਦੇ ਪਾਠ, ਬਾਣੀ ਦੇ ਅਭਿਆਸੀ ਹੋਵੋਗੇ, ਜੇ ਅੰਦਰ ਜਗਿਆਸੂ ਤੁਹਾਡੇ ਅੰਦਰ ਜਗ-, ਜਾਗਰਤਾ ਪੈਦਾ ਹੋਏਗੀ ਨਾ ਗੁਰਬਾਣੀ ਪ੍ਰਤੀ, ਤੇ ਸ਼ਾਇਦ ਇਹਨਾਂ ਪੰਕਤੀਆਂ ਦਾ ਪਾਠ ਆਪ ਜੀ ਨੇ ਸ਼ਰਵਣ ਕੀਤਾ ਹੋਏਗਾ। ਗੁਰੂ ਸਾਹਿਬ ਨੂੰ ਪੁੱਛੀਏ, ਪਾਤਸ਼ਾਹ ਜੀ ਸਾਡਾ ਗਵਾਂਢੀ, ਸਾਡੇ ਮੁਹੱਲੇ ਵਿੱਚ ਰਹਿਣ ਵਾਲਾ ਬੰਦਾ ਬਹੁਤ ਮਹਿੰਗੇ ਪਦਾਰਥ ਖਾਂਦਾ ਹੈ, ਕੀ ਉਹਦੀ ਜ਼ਿੰਦਗੀ ਜਿਉਣੀ ਹੈ? ਸਮਾਜ ਵਿੱਚ ਇੱਦਾਂ ਦੇ ਲੋਕ ਨੇ ਬੜੇ ਮਹਿੰਗੇ ਮਹਿੰਗੇ ਪਦਾਰਥ ਛਕਦੇ ਨੇ, ਕੀ ਉਹਨਾਂ ਦਾ ਜਿਉਣਾ ਵਾ? ਮਹਿੰਗੇ ਮਹਿੰਗੇ ਤਨ ਤੇ ਕੱਪੜੇ ਪਾਏ ਜਾਂਦੇ ਆ, ਮਾਲਕ ਜੀ ਕੀ ਉਹਨਾਂ ਦਾ ਜਿਉਣਾ ਵਾ? ਤੇ ਗੁਰਬਾਣੀ ਦੇ ਵਿੱਚ ਸ੍ਰੀ ਰਾਗ ਵਿੱਚ ਬਚਨ ਮੈਂ ਆਪਣੇ ਕੋਲੋਂ ਨਹੀਂ, ਗੁਰੂ ਸਵਰੂਪ ਕਹਿਣ ਲੱਗਿਆ, ਸਤਿਗੁਰੂ ਦਾ ਆਓ ਪਾਵਨ ਫੈਸਲਾ, ਸਤਿਗੁਰੂ ਦਾ ਪਾਵਨ ਬੋਲ ਪੜ੍ਹੀਏ। ਮਹਾਰਾਜ ਪਤਾ ਕੀ ਕਹਿੰਦੇ ਨੇ? ਜਿਤ ਖਾਧੈ, ਬੋਲੋ ਵੀਰੋ, ਜਿਤ ਖਾਧੈ ਤਨ ਪੀੜੀਐ, ਮਨ ਮੈਂ ਚੱਲੈ ਵਿਕਾਰ, ਬਾਬਾ ਹੋਰ ਖਾਣਾ ਖੁਸ਼ੀ ਖੁਆਰ। ਦੋ ਅਰਥ ਕੀਤੇ ਬਾਪੂ ਨੇ। ਬਾਪੂ ਕਹਿੰਦਾ ਵਾ ਬਾਬਾ ਹੋਰ ਖਾਣਾ ਖੁਸ਼ੀ, ਕੁਝ ਮਿੰਟਾਂ ਤੱਕ ਜੀਭ ਦੇ ਸਵਾਦ ਕਰਕੇ ਖੁਸ਼ੀ ਤਾਂ ਬਹੁਤ ਆਏਗੀ। ਕਈ ਵਾਰੀ ਆਪਾਂ ਨੂੰ ਇਦਾਂ ਦੇ ਪਦਾਰਥ ਮਿਲਦੇ, ਜਦੋਂ ਆਪਣੀ ਜੀਭ ਤੇ ਆਉਂਦੇ ਨਾ, ਆਪਾਂ ਇੱਕ ਵਾਰੀ ਪਹਿਲਾਂ ਹੀ ਚਮਚਾ ਭਰਦੇ ਆ, ਪਹਿਲੀ ਬੁਰਕੀ ਭਰਦੇ, ਆਪਾਂ ਕਹਿੰਦੇ ਬੱਲੇ ਬੱਲੇ ਬੜਾ ਸਵਾਦ ਲਾ ਯਾਰ, ਆਨੰਦ ਆ ਗਿਆ। ਕੁਦਰਤੀ ਗੱਲ ਹੈ ਨਾ, ਕੋਈ ਖਾਂਦੇ ਆ, ਕੁਝ ਪੀਂਦੇ ਆ, ਇਹ ਸਾਡੀ ਸਮਾਜਿਕ ਭਾਸ਼ਾ ਦੇ ਅਰਥ ਨੇ। ਉੱਥੇ ਇਹ ਮੈਨੂੰ ਨਹੀਂ ਲੱਗਦਾ ਕਿ ਕਿਤੇ ਅਸੀਂ ਗੱਲ ਪੜ੍ਹ ਕੇ ਆਈਏ ਜਾਂ ਕਿਤੇ ਅਸੀਂ ਦੀ ਡਿਗਰੀ ਕਰਕੇ ਆਈਏ, ਬਸ ਕੁਦਰਤੀ ਗੱਲ ਹੈ। ਉਹ ਜਦੋਂ ਸਾਡੀ ਜ਼ੁਬਾਨ ਤੇ ਕੋਈ ਸਵਾਦਲਾ ਪਦਾਰਥ, ਉਹ ਕਿਸੇ ਵੀ ਦੇਸ਼ ਨਾਲ ਸੰਬੰਧ ਰੱਖਦਾ ਹੋਵੇ, ਬੰਦਾ ਕਿਸੇ ਵੀ ਮਜ਼ਹਬ ਨਾਲ ਸੰਬੰਧ ਰੱਖਦਾ ਹੋਵੇ, ਭਲਾ ਕਿਸੇ ਧਰਮ ਨਾਲ ਸੰਬੰਧ ਰੱਖਦਾ ਹੋਵੇ, ਪਰ ਜਦੋਂ ਦੀ ਜ਼ੁਬਾਨ ਤੇ ਉਹ ਪਦਾਰਥ ਆ ਗਿਆ ਤੇ ਉਹਨੇ ਕਹਿਣਾ ਬੱਲੇ ਬੱਲੇ ਯਾਰ ਸਵਾਦ ਹੀ ਆ ਗਿਆ। ਹਜੇ ਚੱਖਿਆ ਉਹਨੇ ਇੱਕ ਚਮਚੇ ਦਾ ਹੀ ਆਨੰਦ ਹੈ ਸਮਾਜੀ ਭਾਸ਼ਾ ਦੇ ਵਿੱਚੋਂ। ਪਰ ਜਦੋਂ ਬਾਪੂ ਨੂੰ ਪੁੱਛੀਏ, ਬਾਪੂ ਪਤਾ ਕੀ ਕਹਿੰਦਾ? ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਮੇਰੇ ਪਿਤਾ ਜੀ ਪਤਾ ਕੀ ਕਹਿੰਦੇ ਨੇ? ਸਿੱਖਾ ਤੂੰ ਰੋਜ਼ ਇਸ ਸਥਾਨ ਤੇ ਆਉਣਾ। ਅੱਜ ਤੁਸੀਂ ਗੁਰਦੁਆਰਾ ਦਾਤਾ ਬੰਦੀ ਛੋੜ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ 'ਚ ਬੈਠੇ ਹੋ, ਬੜੇ ਪਿਆਰ ਨਾਲ ਸੁਣਿਓ ਬਾਪੂ ਕੀ ਕਹਿੰਦਾ ਵਾ। ਮੇਰੇ ਬਾਪੂ ਜੀ ਕਹਿੰਦੇ ਨੇ, ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ। ਤੇ ਜਿਹੜੀ ਚੀਜ਼ ਦੀ ਖੁਸ਼ੀ ਮਿਲਦੀ ਹੈ, ਫਿਰ ਉਹਦਾ ਉਸ ਇਹਦਾ ਦੂਸਰਾ ਅਰਥ ਹੈ, ਉਸ ਖੁਸ਼ੀ ਵਿੱਚੋਂ ਦੁਬਾਰਾ ਦੁੱਖ ਵੀ ਪ੍ਰਬਲ ਹੁੰਦਾ, ਪ੍ਰਗਟ ਹੁੰਦਾ ਵਾ। ਮਹਾਰਾਜ ਕੀ ਕਹਿੰਦੇ ਨੇ? ਬਾਬਾ ਹੋਰ ਖਾਣ ਖੁਸ਼ੀ, ਫਿਰ ਕਹਿੰਦੇ ਨੇ ਖੁਆਰ, ਫਿਰ ਖੁਆਰੀ ਵੀ ਨਾਲ ਆ ਗਈ। ਇੱਦਾਂ ਦਾ ਖਾ ਲਿਆ ਬਦਹਜ਼ਮੀ ਹੋ ਗਈ, ਇੱਦਾਂ ਦਾ ਖਾ ਲਿਆ ਸ਼ੂਗਰ ਵੱਧ ਗਈ। ਬੰਦਾ ਪਹਿਲਾਂ ਤੇ ਖੁਸ਼ੀ ਪ੍ਰਗਟਾਉਂਦਾ, ਫਿਰ ਕਹਿੰਦਾ ਯਾਰ ਮੈਂ ਐਵੇਂ ਭੁਲੇਖੇ ਨਾਲ ਨਾ ਮਠਿਆਈ ਦੀ ਪਲੇਟ ਭਰ ਕੇ ਬਹਿ ਗਿਆ ਵਾਂ, ਸ਼ੂਗਰ ਵੱਧ ਗਈ ਮੇਰੀ, ਗੁੱਸਾ ਨਾ ਕਰਿਓ। ਮਹਾਰਾਜ ਕੀ ਕਹਿੰਦੇ? ਫਿਰ ਗੁਰੂ ਸਾਹਿਬ ਨੂੰ ਪੁੱਛੀਏ, ਮਾਲਕ ਜੀ ਫਲਾਣੇ ਬੰਦਾ ਨਾ ਫਲਾਨਾ ਬੰਦਾ ਉਹ ਬੜੇ ਮਹਿੰਗੇ ਮਹਿੰਗੇ ਕੱਪੜੇ ਪਾਉਂਦਾ। ਗੁਰੂ ਸਾਹਿਬ ਨੇ ਤਨ ਕੱਜਣ ਵਾਸਤੇ ਕੋਈ ਇਹ ਨਹੀਂ ਆਖਿਆ ਕਿ ਤੂੰ ਮਹਿੰਗੇ ਕੱਪੜੇ ਨਾ ਪਾ, ਪਰ ਬਾਪੂ ਕੀ ਕਹਿੰਦਾ ਬਾਣੀ 'ਚ ਇਹ ਵੀ ਸੁਣ ਲਓ। ਮਹਾਰਾਜ ਕਹਿੰਦੇ ਨੇ, ਬਾਬਾ ਹੋਰ ਪਹਿਨਣ ਖੁਸ਼ੀ ਖੁਆਰ। ਪਹਿਲਾਂ ਪਹਿਨ ਕੇ ਖੁਸ਼ੀ ਤਾਂ ਆ ਗਈ। ਕਈ ਵਾਰੀ ਬੰਦਾ ਮਹਿੰਗੇ ਮਹਿੰਗੇ ਕੱਪੜੇ ਪਾ ਕੇ ਤਨ ਤੇ ਮਾੜੇ ਜਿਹੇ ਟੱਚ ਕਰਦਾ, ਜਿਹਦੇ ਉਹ ਸੀਸੇ ਦੇ ਸਾਹਮਣੇ ਵੇਖਦਾ ਨਾ ਆਪਣੇ ਆਪ ਨੂੰ ਦਰਪਣ ਦੇ ਸਾਹਮਣੇ, ਆਪਾਂ ਭਲਾ ਕੀ ਕਹਿੰਦੇ, ਤੁਸੀਂ ਕਰੋ ਅਰਥ, ਆਪਾਂ ਕਹਿੰਦੇ ਕਿਆ ਬਾਤ ਯਾਰ ਆਨੰਦ ਆ ਗਿਆ। ਕੁਦਰਤੀ ਗੱਲ ਇਹ ਲਫ਼ਜ਼ ਕਿਆ ਬਾਤ ਆਨੰਦ ਹੀ ਆ ਗਿਆ। ਤੇ ਬਾਪੂ ਨੂੰ ਪੁੱਛੀਏ ਦਾਤਾ ਕੀ ਹੈ ਭਲਾ? ਸਤਿਗੁਰੂ ਕਹਿੰਦੇ ਕੱਪੜੇ ਪਾਉਣ ਵਿੱਚ ਆਨੰਦ ਨਹੀਂ ਬੰਦਿਆ, ਮਹਿੰਗੇ ਸਵਾਦਲੇ ਪਦਾਰਥ ਖਾਣ ਵਿੱਚ ਆਨੰਦ ਨਹੀਂ ਹੈ, ਫਿਰ ਆਨੰਦ ਕੀ ਹੈ? ਲਓ ਜੀ ਕਹਿ ਕੇ ਵਿਆਖਿਆ ਖਿਮਾ ਮੰਗਣ ਲੱਗਿਆ। ਭਾਈ ਸਾਹਿਬ ਜੀ ਦਾ ਜਥਾ ਵੀ ਪਹੁੰਚ ਚੁੱਕਿਆ ਜੀ, ਆਇਓ। ਮਹਾਰਾਜ ਕੀ ਕਹਿੰਦੇ ਨੇ? ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ ਕਿਰਪਾ ਕਰੇ ਪਿਆਰਿਆ। ਅਸਲੀ ਜ਼ਿੰਦਗੀ ਕੀ ਹੈ, ਅਸਲੀ ਜਿਉਣਾ ਕੀ ਹੈ? ਮਹਾਰਾਜ ਕਹਿੰਦੇ ਖਾਣਾ ਜ਼ਿੰਦਗੀ ਨਹੀਂ ਹੈ, ਪਹਿਨਣਾ ਹੀ ਜ਼ਿੰਦਗੀ ਨਹੀਂ ਹੈ ਸਿਰਫ। ਬਹੁਤਿਆਂ ਲੋਕਾਂ ਦੀ ਭਾਸ਼ਾ ਇਹ ਹੁੰਦੀ ਹੈ, ਲੈ ਅਗਲਾ ਸੰਸਾਰ ਕਿਹਨੇ ਵੇਖਿਆ, ਅੱਗੇ ਪਤਾ ਨਹੀਂ ਕੀ ਹੋਣਾ ਕੀ ਨਹੀਂ ਹੋਣਾ, ਇੱਥੇ ਬਸ ਖਾ ਲਓ ਪੀ ਲਓ ਐਸ਼ ਪ੍ਰਸਤੀਆਂ ਕਰ ਲਓ, ਇਹ ਜ਼ਿੰਦਗੀ ਹੈ। ਸਤਿਗੁਰੂ ਨੇ ਤੇ ਬੜੀ ਪਿਆਰੀ ਵਿਚਾਰ ਸਾਡੀ ਝੋਲੀ 'ਚ ਪਾਈ, ਸਿੱਖਾ ਕਿਤੇ ਇਹ ਗੱਲ ਸੰਭਾਲ ਕੇ ਜਾਵੇਂ, ਪਤਾ ਨਹੀਂ ਤੈਨੂੰ ਸਮਝ ਕਿਉਂ ਨਹੀਂ ਲੱਗਦੀ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਰੋਜ਼ ਤੈਨੂੰ ਸਿੱਖਾ ਪੁਕਾਰ ਕਰਦੇ ਨੇ, ਰੋਜ਼ ਸੋਦਰ ਬਾਣੀ ਦੇ ਵਿੱਚ ਤੈਨੂੰ ਸਤਿਗੁਰੂ ਜੀ ਪੁਕਾਰ ਕਰਕੇ ਕਹਿੰਦੇ ਨੇ, ਕਦੇ ਪੜ੍ਹ ਕੇ ਦੇਖੋ ਬਚਨ ਗੁਰੂ ਸਵਾਰਿਓ। ਮਹਾਰਾਜ ਕੀ ਕਹਿੰਦੇ ਨੇ? ਭਈ ਪ੍ਰਾਪਤ, ਬੋਲੋ ਪਿਆਰਿਓ ਸਾਰੇ ਬੋਲੋ, ਭਈ ਪ੍ਰਾਪਤ
ਨਾਨਕ ਦੇਹੁਰਿਆ
ਗੋਬਿੰਦ ਮਿਲਣ ਕੀ,
ਇਹ ਤੇਰੀ ਬਰਿਆ।
ਅਵਰ ਕਾਜ ਤੇਰੇ ਕਿਤੈ ਨਾ ਕਾਮ। ਮਿਲ ਸਾਧ ਸੰਗਤ
ਭਜ ਕੇ ਗੁਰ
ਸਰੰਜਾਮ ਲਾਗ ਭਵ ਜਲ ਤਰਨ ਕੈ। ਅੱਗੇ ਜੀ, ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ ਰਹਾਉ। ਫਿਰ ਗੁਰੂ ਨੇ ਆਖਿਆ, ਆ ਨਕਸ਼ਾ ਖਿੱਚਣ ਲੱਗਿਆ ਮੇਰਾ ਬਾਪੂ ਹੁਣ, ਜਪ ਤਪ ਸੰਜਮ ਧਰਮ ਨ ਕਮਾਇਆ। ਨਾ ਜਪ ਇਹਦੇ ਕੋਲੇ, ਨਾ ਇਹ ਤਪੀ ਬਣਿਆ। ਤਪੀ ਦਾ ਮਤਲਬ ਇਹ ਨਹੀਂ ਜੰਗਲਾਂ ਵਿੱਚ ਜਾਣਾ, ਤਪੀ ਦਾ ਮਤਲਬ ਹੈ ਸੰਜਮ ਹੀ ਨਹੀਂ ਹੋਇਆ ਇਹਦੀ ਜ਼ਿੰਦਗੀ ਵਿੱਚ। ਫਿਰ ਕੀਤਾ ਕੀ, ਬਾ ਖਾ ਲਿਆ ਪੀ ਲਿਆ, ਇਹ ਜ਼ਿੰਦਗੀ ਬਣਾ ਲਈ ਇਹਨੇ। ਅੱਜ ਦੇ ਦੀਵਾਨ ਵਿੱਚ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਪਤਾ ਕੀ ਪੁਕਾਰ ਕਰਦੇ ਨੇ? ਮਹਾਰਾਜ ਕਹਿੰਦੇ ਨੇ ਸੁਣ ਬੰਦਿਆ, ਗੱਲ ਗੱਲ ਚੱਲੀ ਵੀ ਅਸਲੀ ਜ਼ਿੰਦਗੀ ਕੀ, ਅਸਲੀ ਜਿਉਣਾ ਕੀ ਹੈ। ਮੇਰੇ ਮਾਲਕ ਜੀ ਬਚਨ ਕਰਦੇ ਨੇ, ਜੀਵਾ ਤੇਰੇ ਨਾਏ ਮਨ ਆਨੰਦ ਹੈ ਜੀਓ। ਹੇ ਮਾਲਕ ਜੀ, ਅਸਲੀ ਜ਼ਿੰਦਗੀ ਇਹ ਹੈ, ਅਸਲੀ ਜਿਉਣਾ ਇਹ ਹੈ, ਜੇ ਤੇਰਾ ਨਾਮ ਮੈਨੂੰ ਮਿਲ ਜਾਏ। ਲਓ ਫਿਰ ਪੰਕਤੀ ਦੇ ਅਰਥ ਕਰਨ ਲੱਗਿਆ, ਆਪਣੇ ਕੋਲੋਂ ਮੈਂ ਕੋਈ ਵੀ ਗੱਲ ਨਹੀਂ ਕਹਿਣੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਵਿਆਖਿਆ ਸੁਣਿਓ। ਮਹਾਰਾਜ ਕਹਿੰਦੇ ਨੇ ਨਾਮ ਮਿਲੈ ਤਾਂ ਜੀਵਾ ਨਾਨਕ, ਬੋਲੋ ਭੈਣੋ, ਨਾਮ ਮਿਲੈ ਤਾਂ ਜੀਵਾ, ਨਾਮ ਮਿਲੈ ਤਾਂ, ਸਾਰੇ ਜਪੋ ਜੀ, ਨਾਮ ਮਿਲੈ ਤਾਂ ਜੀਵਾ ਨਾਨਕ, ਨਾਮ ਮਿਲੈ ਤਾਂ ਜੀਵਾ, ਨਾਮ ਮਿਲੈ ਤਾਂ ਜੀਵਾ ਨਾਨਕ,
ਨਾਮ ਮਿਲੇ ਤਾਂ ਜੀਵਾ।
ਨਾਮ ਮਿਲੈ ਤਾਂ ਜੀਵਾ ਨਾਨਕ, ਨਾਮ ਮਿਲੈ ਤਾਂ ਜੀਵਾ, ਨਾਮ ਮਿਲੈ ਤਾਂ ਜੀਵਾ ਨਾਨਕ, ਨਾਮ ਮਿਲੈ ਤਾਂ। ਹੁਣ ਪਤਾ ਲੱਗਿਆ ਨਾ ਵੀ ਅਸਲੀ ਜ਼ਿੰਦਗੀ ਕੀ ਹੈ। ਆਹ ਅਸਲੀ ਜ਼ਿੰਦਗੀ। ਮਹਾਰਾਜ ਕੀ ਕਹਿੰਦੇ ਨੇ? ਜੀਵਾ ਤੇਰੇ ਨਾਏ ਮਨ ਆਨੰਦ ਹੈ ਜੀਓ।